ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, Wellbeing HealthOrgnization ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਹਰ ਮਹੀਨੇ ਕਿਤੇ ਨਾ ਕਿਤੇ free of cost natural science ਦੇ ਕੈਂਪ ਲਗਾਏ ਜਾਂਦੇ ਨੇ। ਇਸ ਵਾਰੀ ਇੱਕ ਹੋਰ ਕੈਂਪ, ਲਾਸਟ ਕੈਂਪ ਮੋਗਾ ਦਾ ਕੈਂਪ ਹੋਇਆ ਸੀ, ਬਹੁਤ ਸਕਸੈਸਫੁਲ ਗਿਆ ਸੀ, ਸਾਰੀ ਸੰਗਤ ਦਾ ਬਹੁਤ ਪਿਆਰ ਆਸ਼ੀਰਵਾਦ ਮਿਲਿਆ। ਉਹਦੇ ਚ ਵਾਈਟ ਵਾਟਰ ਨੂੰ ਲੈ ਕੇ, ਚਿੱਟੇ ਪਾਣੀ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ, ਜਿਹੜਾ ਕਿ ਟਿਊਮਰ ਔਰ ਗੱਠਾਂ ਨੂੰ ਕਿਵੇਂ ਹੀਲ ਕਰ ਸਕਦਾ ਹੈ। ਉਸੇ ਤਰ੍ਹਾਂ ਤਾਂ ਇਸ ਹਫਤੇ ਦਿਨ ਸ਼ਨੀਵਾਰ ਨਕੋਦਰ ਸ਼ਹਿਰ ਦੇ ਕੋਲ ਪਿੰਡ ਜਿਹੜਾ ਹੈਗਾ ਆਦੀ ਕਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਮਹਿਤਾਬ ਸਿੰਘ ਜੀ ਦੇ ਵਿੱਚ ਕੈਨੇਡਾ ਤੋਂ ਆਏ ਹੋਏ ਇੱਕ ਸੱਜਣ ਨੇ, ਇੱਕ ਭਰਾ ਨੇ, ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਨੇ ਆਪਣੇ ਫਾਦਰ ਦੀ ਯਾਦ ਦੇ ਵਿੱਚ ਕੈਂਪ ਆਰਗੇਨਾਈਜ਼ ਕਰਵਾਉਣ ਜਾ ਰਹੇ ਨੇ ਪਿੰਡ ਆਦੀ ਕਲਾਂ, ਜ਼ਿਲ੍ਹਾ ਜਲੰਧਰ, ਸ਼ਹਿਰ ਨਕੋਦਰ। ਸਾਰੀ ਸੰਗਤ ਨੂੰ ਰਿਕੁਐਸਟ ਹੈ ਕਿ ਜਿੰਨੇ ਵੀ ਤੁਹਾਡੇ ਨੀਅਰ ਡੀਅਰ ਜਿਹੜੇ ਜ਼ਿਲ੍ਹਾ ਜਲੰਧਰ ਦੇ ਕੋਲ ਰਹਿੰਦੇ ਨੇ, ਨਕੋਦਰ ਦੇ ਕੋਲ ਰਹਿੰਦੇ ਨੇ, ਨੈਚੁਰਲ ਸਾਇੰਸ ਦੀ ਇਸ ਕਲਾਸ ਨੂੰ ਅਟੈਂਡ ਕਰ ਸਕਦੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਫ੍ਰੀ ਆਫ ਕਾਸਟ ਇੱਕ ਕੈਂਪ ਲੱਗਣ ਜਾ ਰਿਹਾ, ਡਾਕਟਰ ਭੁੱਲਰ ਦੀ ਕਲਾਸ ਵੀ ਉੱਥੇ ਆਰਗੇਨਾਈਜ਼ ਕੀਤੀ ਜਾਏਗੀ। ਡਾਇਰੀ ਪੈਨ ਲੈ ਕੇ ਨਾਲ ਜ਼ਰੂਰ ਆਉਣਾ, ਕਿਉਂਕਿ ਡਾਇਰੀ ਪੈਨ ਤੋਂ ਬਿਨਾਂ ਤੁਸੀਂ ਉਹ ਇੱਕ ਘੰਟਾ, ਡੇਢ ਘੰਟਾ, ਦੋ ਘੰਟਾ ਜਿਹੜਾ ਹੈਗਾ ਉਹਨੂੰ ਤੁਸੀਂ ਆਪਣੀ ਉਸ ਸਮੇਂ ਨੂੰ ਯੂਟਿਲਾਈਜ਼ ਨਹੀਂ ਕਰ ਪਾਓਗੇ, ਕਿਉਂਕਿ ਜਿਹੜਾ ਗਿਆਨ ਤੁਸੀਂ ਰਿਟਨ 'ਚ ਲਿਖ ਕੇ ਲੈ ਜਾਓਗੇ ਉਹੀ ਤੁਸੀਂ ਆਪਣੇ ਪਰਿਵਾਰ ਪਰਿਵਾਰ ਨੂੰ ਜਾ ਕੇ ਵੰਡ ਦੋਗੇ। ਹਰ ਕਲਾਸ ਦਾ ਸਾਡਾ ਜਿਹੜਾ ਮਕਸਦ ਇਹ ਹੁੰਦਾ ਹੈ ਕਿ ਨੈਚੁਰਲ ਸਾਇੰਸ ਦੀਆਂ ਛੁਪੇ ਹੋਏ ਜਿਹੜੇ ਗਿਆਨ ਹੈ, ਦੱਬੀਆਂ ਹੋਈਆਂ ਖੋਜਾਂ ਹੈ, ਉਹ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਡਿਲੀਵਰ ਕਰ ਸਕੀਏ। ਤਾਂ ਤੁਸੀਂ ਆਪਣੇ ਨਾਲ ਤੇਰਾਂ ਸਾਲ ਤੋਂ ਉੱਪਰ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਨਾਲ ਲੈ ਕੇ ਆਓ, ਘਰ ਦੀਆਂ ਜਿਹੜੀਆਂ ਗ੍ਰਹਿਣੀਆਂ ਨੇ ਉਹ ਵੀ ਨਾਲ ਆਉਣ, ਬਜ਼ੁਰਗ ਵੀ ਆਉਣ, ਡਾਇਰੀ ਤੇ ਪੈਨ ਨਾਲ ਲੈ ਕੇ ਆਓ, ਨੈਚੁਰਲ ਸਾਇੰਸ ਦੇ ਗਿਆਨ ਦੀ ਇਸ ਕਲਾਸ ਦਾ ਪੂਰਾ ਫਾਇਦਾ ਉਠਾਓ। ਜਲੰਧਰ ਵਾਸੀਆਂ ਵਾਸਤੇ ਇਹ ਖੁੱਲ੍ਹਾ ਮੌਕਾ ਹੈਗਾ ਔਰ ਬਹੁਤ ਵਧੀਆ ਉਪਰਾਲਾ ਹੈਗਾ ਸਰਦਾਰ ਸਤਨਾਮ ਸਿੰਘ ਜੀ ਵੱਲੋਂ, ਜਿਨ੍ਹਾਂ ਨੇ ਆਪਣੇ ਫਾਦਰ ਦੀ ਯਾਦਗਾਰ ਨੂੰ ਮੁੱਖ ਰੱਖਦੇ ਹੋਏ ਇਹ ਨੈਚੁਰਲ ਸਾਇੰਸ ਦੇ ਗਿਆਨ ਦੇ ਲੰਗਰ ਦਾ ਉਪਰਾਲਾ ਕੀਤਾ ਹੈ। ਤੋ ਇਸ ਗਿਆਨ ਦੇ ਲੰਗਰ ਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾਉਣਾ ਹੈਗਾ। ਉਸ ਲੰਗਰ ਨੂੰ ਛਕਣ ਦੇ ਵਿੱਚ, ਛਕਣਾ ਭਾਵੇਂ ਨਾਰਮਲੀ ਅਸੀਂ ਲੰਗਰ ਸਰੀਰ ਦੀ ਪੂਰਤੀ ਵਾਸਤੇ ਛਕਦੇ ਹਾਂ, ਲੇਕਿਨ ਇਹ ਗਿਆਨ ਦਾ ਲੰਗਰ ਦਿਮਾਗ ਦੀ ਪੂਰਤੀ ਵਾਸਤੇ ਹੈ। ਜਿਹੜਾ ਬਹੁਤ ਭੁੱਖਾ ਹੈ, ਉਸ ਗਿਆਨ ਤੋਂ ਅਧੂਰਾ ਹੈ, ਜਿਹਦੀ ਕਮੀ ਕਰਕੇ ਉਹ ਵਾਰ-ਵਾਰ ਬਿਮਾਰ ਹੋ ਰਿਹਾ ਤੇ ਅਗਲੇ ਆਉਣ ਵਾਲੀ ਪੀੜ੍ਹੀ ਨੂੰ ਵੀ ਉਹ ਬਿਮਾਰ ਕਰਦਾ ਜਾ ਰਿਹਾ। ਤਾਂ ਜੇ ਅਗਰ ਤੁਸੀਂ ਇਸ ਗਿਆਨ ਦੇ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋ ਤਾਂ ਤੁਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਸ ਪੀੜਤਾ ਤੋਂ, ਉਹਨਾਂ ਬਿਮਾਰੀਆਂ ਤੋਂ ਬਚਾ ਸਕਦੇ ਹੋ। ਤੋ ਆਪਾਂ ਜਲਦੀ ਮਿਲਦੇ ਹਾਂ ਦਿਨ ਸ਼ਨੀਵਾਰ, ਤਰੀਕ ਪੰਦਰਾਂ ਮਾਰਚ ਔਰ ਟਾਈਮ ਸਵੇਰੇ ਗਿਆਰਾਂ ਵਜੇ, ਗੁਰਦੁਆਰਾ ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਪਿੰਡ ਆਦੀ ਕਲਾ, ਜ਼ਿਲ੍ਹਾ ਜਲੰਧਰ, ਸ਼ਹਿਰ ਨਕੋਦਰ ਦੇ ਵਿੱਚ। ਸੋ ਸਾਡੀ ਪੂਰੀ ਪੂਰੀ ਡਾਕਟਰ ਟੀਮ, ਪੂਰੀ ਦੀ ਪੂਰੀ ਸਾਡੀ ਰਿਸਰਚ ਟੀਮ ਉੱਥੇ ਅਵੇਲੇਬਲ ਹੋਏਗੀ ਔਰ ਆਪਾਂ ਸਾਰੇ ਰਲ ਮਿਲ ਕੇ ਉਸ ਗੁਰੂ ਦੀ ਨਗਰੀ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਰਲ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕਰਾਂਗੇ ਔਰ ਆਪਾਂ ਨੈਚੁਰਲ ਸਾਇੰਸ ਦਾ ਉਹ ਲੰਗਰ ਵੀ ਲਗਾਵਾਂਗੇ।